ਸੋ ਪਿਆਰੀ ਸਾਧ ਸੰਗਤ, ਅੱਜ ਦਾ ਜੋ ਫਰਮਾਨ ਹੈ, ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਦਾ ਰਾਗ ਟੋਡੀ ਦੇ ਵਿੱਚ ਸਤਿਗੁਰੂ ਜੀ ਦੇ ਪਾਵਨ ਅੰਗ 714 ਤੇ ਸੁਭਾਏਮਾਨ ਹੈ। ਉਚਾਰਨ ਕਰੋ ਇੱਕ ਵਾਰੀ, ਸਤਿਨਾਮ ਸ੍ਰੀ ਵਾਹਿਗੁਰੂ। ਟੋਡੀ ਮਹੱਲਾ ਪੰਜਵਾਂ। ਨਿੰਦਕ ਗੁਰ ਕਿਰਪਾ ਤੇ ਹਟਿਓ, ਪਾਰ ਬ੍ਰਹਮ ਪ੍ਰਭ ਭਏ ਦਿਆਲਾ, ਸ਼ਿਵ ਕੈ ਬਾਣ ਸਿਰ ਕਾਟਿਓ। ਰਹਾਉ। ਪਵਿੱਤਰ ਬਚਨਾਂ ਦੇ ਰਾਹੀਂ ਧੰਨ ਧੰਨ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੋ ਬਖਸ਼ਿਸ਼ ਕਰਦੇ ਹਨ। ਨਿੰਦਕ ਗੁਰ ਕਿਰਪਾ ਤੇ ਹਟਿਓ। ਨਿੰਦਕ, ਨਿੰਦਿਆ ਕਰਨ ਵਾਲਾ। ਦੇਖੋ, ਗੁਰੂ ਮਹਾਰਾਜ ਨੇ ਜੋ ਅੱਜ ਦਾ ਸਾਨੂੰ ਹੁਕਮਨਾਮਾ ਬਖਸ਼ਿਆ ਹੈ, ਜਿਹੜਾ ਨਿੰਦਕ ਹੈ ਨਾ, ਨਿੰਦਕ ਕੌਣ ਆ? ਜਿਹਦਾ ਨਿੰਦਿਆ ਕਰਨ ਵਾਲਾ ਸੁਭਾਅ ਬਣ ਜਾਵੇ, ਉਸਨੇ ਨਿੰਦਿਆ ਹੀ ਕਰਨੀ ਹੁੰਦੀ। ਉਹਦਾ ਸੁਭਾਅ ਬਣ ਚੁੱਕਾ, ਉਸਨੇ ਨਿੰਦਿਆ ਹੀ ਕਰਨੀ ਹੈ। ਜਿਹੜਾ ਨਿੰਦਕ ਹੈ ਨਾ, ਨਿੰਦਿਆ ਕਰਦਾ, ਉਹ ਐਵੇਂ ਨਹੀਂ ਕਰਦਾ, ਉਹਦਾ ਸੁਭਾਅ ਹੈ। ਕੋਈ ਚੰਗਾ ਕੰਮ ਕਰੇ, ਉਹਨੇ ਚੰਗੇ ਬੰਦੇ ਦੀ ਵੀ ਨਿੰਦਿਆ ਹੀ ਕਰਨੀ ਹੈ। ਚੰਗਾ ਕੰਮ ਹੁੰਦਾ ਹੋਵੇ, ਚੰਗੇ ਕੰਮ ਦੀ ਵੀ ਨਿੰਦਿਆ ਹੀ ਕਰਨੀ ਹੈ। ਉਹਦੇ ਕੋਲੋਂ ਕਦੇ ਕਿਸੇ ਚੰਗੇ ਬੰਦੇ ਨੂੰ ਚੰਗਾ ਨਹੀਂ ਕਹਿ ਹੁੰਦਾ, ਚੰਗੇ ਕੰਮ ਨੂੰ ਚੰਗਾ ਨਹੀਂ ਕਹਿ ਹੁੰਦਾ, ਕਿਉਂਕਿ ਉਹਦਾ ਸੁਭਾਅ ਬਣ ਚੁੱਕਾ। ਹੁਣ ਜਿਹੜੇ ਗੁਰੂ ਨਾਲ ਜੁੜੇ ਹੋਏ, ਗੁਰੂ ਦੇ ਸ਼ਬਦ ਨਾਲ ਜੁੜੇ ਹੋਏ, ਗੁਰੂ ਦੀ ਬਾਣੀ ਨਾਲ ਜੁੜੇ ਹੋਏ ਆ, ਉਹ ਉਹਨਾਂ ਦੇ ਕੋਲੋਂ ਨਿੰਦਿਆ ਕਰੇ ਨਹੀਂ ਹੁੰਦੀ। ਉਹ ਕਦੇ ਕਿਸੇ ਦੀ ਨਿੰਦਿਆ ਨਹੀਂ ਕਰਨਗੇ। ਜੇ ਕੋਈ ਉਹਦਾ ਵੈਰੀ ਵੀ ਹੈ ਨਾ, ਜੇ ਉਹਦਾ ਕੋਈ ਵੈਰੀ ਕੋਈ ਚੰਗਾ ਕੰਮ ਕਰੇ, ਉਹ ਚੰਗੇ ਕੰਮ ਦੀ ਵੀ ਉਹਦਾ ਇੱਕੋ ਚੰਗਾ ਕੰਮ ਲੈ ਕੇ ਉਹਦੀ ਸਿਫਤ ਕਰ ਦਿੰਦੇ ਆ, ਲੈ ਵੀ ਆਹ ਕੰਮ ਉਹਨੇ ਵਧੀਆ ਕੀਤਾ।
ਪਰ ਜਿਹੜਾ ਨਿੰਦਿਆ ਕਰਨ ਵਾਲਾ, ਉਹਦੇ ਕੋਲੋਂ ਕਿਸੇ ਨੂੰ ਚੰਗਾ ਕਹੇ ਨਹੀਂ ਹੁੰਦਾ। ਜਿੰਨਾ ਮਰਜ਼ੀ ਕੋਈ ਚੰਗਾ ਬਣ ਜਾਵੇ, ਜਿੰਨਾ ਮਰਜ਼ੀ ਉਹਦੇ ਕੋਲੋਂ ਕੋਈ ਚੰਗਾ ਕੰਮ ਹੋ ਜਾਵੇ, ਉਹ ਚੰਗੇ ਨੂੰ ਵੀ ਚੰਗਾ ਨਹੀਂ ਕਹੇਗਾ। ਸੁਭਾਅ। ਦੇਖੋ, ਗੁਰੂ ਅਰਜਨ ਦੇਵ ਮਹਾਰਾਜ ਦੇ ਸ਼ਬਦ ਹੈ। ਹਾਂ, ਇੱਕ ਗੱਲ ਜ਼ਰੂਰ ਹੈ, ਜਿੱਡਾ ਮਰਜ਼ੀ ਕੋਈ ਨਿੰਦਕ ਹੋਵੇ, ਨਿੰਦਿਆ ਕਰਨ ਵਾਲਾ ਹੋਵੇ, ਜੇਕਰ ਉਹ ਗੁਰੂ ਨਾਲ ਜੁੜ ਜਾਵੇ, ਗੁਰੂ ਦੀ ਬਾਣੀ ਨਾਲ ਜੁੜ ਜਾਵੇ, ਗੁਰੂ ਦੇ ਸ਼ਬਦ ਨਾਲ ਜੁੜ ਜਾਵੇ, ਉਹਦਾ ਇਹ ਸੁਭਾਅ ਖਤਮ ਹੋ ਜਾਂਦਾ। ਜਿੱਥੇ ਉਹ ਨਿੰਦਿਆ ਕਰਦਾ ਸੀ, ਹੁਣ ਉਹਦੇ ਕੋਲ ਨਿੰਦਿਆ ਕਰੇ ਨਹੀਂ ਹੁੰਦੀ ਜਦੋਂ ਗੁਰੂ ਨਾਲ ਜੁੜ ਗਿਆ। ਨਿੰਦਿਆ ਕਰਨ ਵਾਲਾ ਸੁਭਾਅ ਹੈ ਜਿਹੜਾ, ਇਹ ਤਦ ਹੀ ਖਤਮ ਹੋ ਸਕਦਾ ਹੈ ਜਦੋਂ ਕੋਈ ਗੁਰੂ ਨਾਲ ਜੁੜ ਜਾਂਦਾ। ਗੁਰੂ ਨਾਲ ਜੁੜਨਾ ਕੀ ਹੈ? ਜਦੋਂ ਕੋਈ ਗੁਰੂ ਦੀ ਬਾਣੀ ਨੂੰ ਆਪਣੇ ਹਿਰਦੇ ਵਿੱਚ ਵਸਾਉਂਦਾ, ਪਿਆਰ ਦੇ ਨਾਲ ਗੁਰੂ ਦੀ ਬਾਣੀ ਨੂੰ ਪੜ੍ਹਦਾ, ਗੁਰੂ ਦੀ ਬਾਣੀ ਨੂੰ ਸਮਝਦਾ, ਗਾਉਂਦਾ, ਵਿਚਾਰਦਾ, ਸਮਝਦਾ, ਉਹਦਾ ਸੁਭਾਅ ਖਤਮ ਕਰ ਦਿੰਦਾ ਨਿੰਦਿਆ ਕਰਨ ਵਾਲਾ ਗੁਰੂ। ਗੁਰੂ ਹੀ ਖਤਮ ਕਰ ਸਕਦਾ। ਜਦੋਂ ਉਹ ਗੁਰੂ ਨਾਲ ਜੁੜ ਜਾਂਦਾ, ਉਹ ਕਿਸੇ ਨਿੰਦਿਆ ਕਰਨ ਵਾਲੇ ਦੀ ਵੀ ਨਿੰਦਿਆ ਨਹੀਂ ਕਰਦਾ, ਉਹਦਾ ਸੁਭਾਅ ਨਹੀਂ ਹੈ। ਹਾਂ, ਜੇ ਉਹਦੀ ਗੱਲ ਵੀ ਕਰੇਗਾ ਨਾ, ਗੁਰੂ ਨਾਲ ਜੁੜਿਆ ਹੋਇਆ, ਕੀ ਕਰੇਗਾ? ਜੇ ਕੋਈ ਉਸ ਨੂੰ ਕਹੇ ਨਾ ਵੀ ਤੇਰੀ ਨਿੰਦਿਆ ਕਰ ਰਿਹਾ ਫਲਾਣਾ ਬੰਦਾ, ਫਲਾਣਾ ਬੰਦਾ ਤੇਰੀ ਬੜੀ ਨਿੰਦਿਆ ਕਰ ਰਿਹਾ, ਉਹ ਗੁਰੂ ਨਾਲ ਜੁੜਿਆ ਹੋਇਆ ਪਤਾ ਕੀ ਕਹੇਗਾ? ਕੋਈ ਨਹੀਂ, ਕਰ ਲੈਣ ਦੇ, ਉਹਦਾ ਸੁਭਾਅ, ਉਹਦਾ ਸੁਭਾਅ, ਕਰ ਲੈਣ ਦੇ, ਕੋਈ ਗੱਲ ਨਹੀਂ, ਮੈਨੂੰ ਕੋਈ ਫਰਕ ਨਹੀਂ ਪੈਂਦਾ, ਕਰ ਲੈਣ ਦੇ। ਪਰ ਜਿਹੜਾ ਗੁਰੂ ਨਾਲ ਨਹੀਂ ਜੁੜਿਆ ਹੋਇਆ, ਉਹ ਆਪਣੀ ਨਿੰਦਿਆ ਸੁਣ ਕੇ ਕਈ ਵਾਰੀ ਤੜਫ ਜਾਂਦਾ। ਅਸੀਂ ਵੀ ਤੜਫ ਜਾਂਦੇ, ਕਈ ਵਾਰੀ ਗੁੱਸੇ ਵਿੱਚ ਆ ਜਾਂਦੇ ਹਾਂ, ਮੇਰੀ ਨਿੰਦਿਆ ਕਿਉਂ ਕਰਦਾ ਉਹ? ਪਿਆ ਕੋਈ ਨਿੰਦਿਆ ਕਰੀ ਜਾਵੇ, ਜੇ ਤੁਸੀਂ ਚੰਗਾ ਕੰਮ ਕਰ ਰਹੇ ਆ ਨਾ, ਗੁਰੂ ਨਾਲ ਜੁੜੇ ਹੋਏ ਆ, ਸਾਧ ਸੰਗਤ ਦੀ ਸੇਵਾ ਕਰਦੇ, ਭਾਵੇਂ ਦੁਨੀਆ ਤੁਹਾਡੀ, ਸਾਰੀ ਦੁਨੀਆ ਤੁਹਾਡੀ ਨਿੰਦਿਆ ਕਰੇ, ਪਰਵਾਹ ਨਾ ਕਰੋ। ਗੁਰੂ ਨਾਲ ਜੁੜੇ ਰਹੋ, ਗੁਰੂ ਦੇ ਸ਼ਬਦ ਨਾਲ ਜੁੜੇ ਰਹੋ, ਕਿਉਂਕਿ ਨਿੰਦਿਆ ਕਰਨ ਵਾਲੇ ਦਾ, ਨਿੰਦਕਾਂ ਦਾ ਇਹ ਸੁਭਾਅ ਹੁੰਦਾ, ਉਹਨਾਂ ਨੇ ਨਿੰਦਿਆ ਹੀ ਕਰਨੀ ਹੈ।
ਉਹਨਾਂ ਕੋਲੋਂ ਉਹ ਨਿੰਦਿਆ ਕਰ ਨਹੀਂ ਰਹੇ, ਉਹਨਾਂ ਕੋਲੋਂ ਨਿੰਦਿਆ ਹੋ ਰਹੀ ਹੈ, ਆਪਣੇ ਆਪ ਹੀ ਹੋ ਰਹੀ, ਉਹਨਾਂ ਦਾ ਸੁਭਾਅ ਬਣ ਚੁੱਕਾ, ਉਹਨਾਂ ਦਾ ਸੁਭਾਅ ਬਣ ਚੁੱਕਾ। ਇਸ ਕਰਕੇ ਇਹ ਨਿੰਦਿਆ ਕਰਨ ਵਾਲਾ ਆਪਣਾ ਸੁਭਾਅ ਬਣਨ ਨਾ ਦਿਓ। ਨਿੰਦਿਆ ਕਰਨ ਵਾਲਾ ਸੁਭਾਅ ਨਹੀਂ ਬਣ ਸਕਦਾ ਜੇ ਕੋਈ ਗੁਰੂ ਨਾਲ ਜੁੜਿਆ ਰਹੇ, ਗੁਰੂ ਦੇ ਸ਼ਬਦ ਨਾਲ ਜੁੜਿਆ ਰਹੇ। ਉਹ ਫਿਰ ਆਪਣੀ ਨਿੰਦਿਆ ਦੀ ਵੀ ਪਰਵਾਹ ਨਹੀਂ ਕਰਦਾ, ਪਿਆ ਕੋਈ ਨਿੰਦਿਆ ਕਰੀ ਜਾਵੇ। ਜਿਹੜੇ ਗੁਰੂ ਨਾਲ ਜੁੜੇ ਹੋਏ ਹੈ, ਚੰਗਾ ਕੰਮ ਕਰ ਰਹੇ ਹੈ, ਸੇਵਾ ਕਰ ਰਹੇ ਹੈ, ਨਿੰਦਿਆ ਤਾਂ ਉਹਨਾਂ ਦੀ ਵੀ ਹੋ ਰਹੀ ਹੈ। ਨਿੰਦਿਆ ਕਰਨ ਵਾਲੇ ਉਹਨਾਂ ਦੀ ਵੀ ਨਿੰਦਿਆ ਕਰ ਰਹੇ ਹੈ। ਇੱਕ ਸੁਭਾਅ ਹੈ। ਹੁਣ ਦੇਖੋ, ਗੁਰੂ ਅਰਜਨ ਦੇਵ ਮਹਾਰਾਜ ਅੱਜ ਸਾਨੂੰ ਇਹੀ ਉਪਦੇਸ਼ ਦਿੰਦੇ ਆ। ਆਪਾਂ ਨੇ ਤਾਂ ਉਪਦੇਸ਼ ਲੈਣਾ, ਸਿੱਖਿਆ ਲੈਣੀ ਹੈ ਨਾ ਗੁਰੂ ਕੋਲੋਂ। ਗੁਰੂ ਕੀ ਸਮਝਾਉਣਾ ਚਾਹੁੰਦਾ ਹੈ? ਜਿਹੜਾ ਗੁਰੂ ਨਾਲ ਜੁੜਿਆ ਹੋਇਆ ਉਹ ਨਿੰਦਕ ਦੀ ਵੀ ਨਿੰਦਿਆ ਨਹੀਂ ਕਰੇਗਾ। ਇੱਕ ਤਾਂ ਇਹ ਨੋਟ ਕਰਨੀ ਗੱਲ, ਨਿੰਦਿਆ ਕਰਨ ਵਾਲੇ ਦੀ ਵੀ ਨਿੰਦਿਆ ਨਾ ਕਰੋ, ਕਿਉਂਕਿ ਨਿੰਦਿਆ ਕਰਨ ਵਾਲਾ ਜਿਹੜਾ ਨਿੰਦਿਆ ਕਰ ਰਿਹਾ ਉਹ ਸੁਭਾਅ ਹੈ, ਉਹਨੇ ਹਟਣਾ ਨਹੀਂ ਹੈ। ਹਾਂ, ਉਹਨੂੰ ਇੱਕ ਗੱਲ ਜ਼ਰੂਰ ਕਹਿ ਸਕਦੇ ਤੁਸੀਂ ਪਿਆਰ ਨਾਲ, ਜੇ ਤੁਹਾਡੇ ਕੋਲੋਂ ਸਰਦੀ ਹੈ, ਵੀ ਭਾਈ ਕਹਿ ਲਾ ਤੂੰ ਮੈਨੂੰ ਜਿਹੜਾ ਕਹਿਣਾ ਮਾੜਾ, ਕਰ ਲਾ ਨਿੰਦਿਆ, ਪਰ ਮੇਰੀ ਇੱਕੋ ਬੇਨਤੀ ਹੈ ਵੀ ਗੁਰੂ ਦੀ ਸੰਗਤ ਵਿੱਚ ਆਇਆ ਕਰ, ਤੂੰ ਗੁਰੂ ਦੀ ਸੰਗਤ ਵਿੱਚ ਆਇਆ ਕਰ, ਕਹਿ ਲੈ ਤੂੰ ਮੈਨੂੰ ਜੋ ਕੁਛ ਕਹਿਣਾ, ਤੂੰ ਗੁਰੂ ਨਾਲ ਜੁੜ, ਗੁਰੂ ਦੀ ਬਾਣੀ ਨਾਲ ਜੁੜ। ਜੇ ਤੁਸੀਂ ਉਸ ਨੂੰ ਗੁਰੂ ਨਾਲ ਜੋੜ ਦਿੱਤਾ, ਗੁਰੂ ਦੀ ਸੰਗਤ ਨਾਲ ਜੋੜ ਦਿੱਤਾ ਨਾ, ਤਾਂ ਜਿਹੜੀ ਉਸਨੇ ਤੁਹਾਡੀ ਨਿੰਦਿਆ ਕੀਤੀ ਹੈ ਨਾ, ਪਛਤਾਏਗਾ, ਤੁਹਾਡੇ ਕੋਲੋਂ ਮਾਫੀ ਮੰਗੇਗਾ ਉਹ, ਵੀ ਯਾਰ ਮੈਂ ਤੈਨੂੰ ਬਹੁਤ ਮਾੜਾ ਕਹਿੰਦਾ ਰਿਹਾ, ਮੈਨੂੰ ਮਾਫ ਕਰ ਦੇ, ਮੈਂ ਤੈਨੂੰ ਬਹੁਤ ਬੁਰਾ, ਮੈਂ ਤੇਰੀ ਬਹੁਤ ਨਿੰਦਿਆ ਕੀਤੀ ਹੈ। ਉਹ ਪਛਤਾਏਗਾ ਜਦੋਂ ਉਹ ਗੁਰੂ ਨਾਲ ਜੁੜ ਜਾਂਦਾ, ਗੁਰੂ ਸੁਭਾਅ ਬਦਲਦਾ। ਇਸ ਕਰਕੇ ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਹਨ, ਉਹਨਾਂ ਦਾ ਸੁਭਾਅ, ਜਿਹੜਾ ਨਿੰਦਿਆ ਕਰਨ ਵਾਲਾ ਸੁਭਾਅ ਪੱਕਾ ਹੋ ਚੁੱਕਾ, ਉਸ ਨੂੰ ਕੋਈ ਬਦਲ ਨਹੀਂ ਸਕਦਾ। ਉਹਨਾਂ ਨੇ ਨਿੰਦਿਆ ਕਰਨੀ ਓ ਕਰਨੀ ਹੈ। ਜਿੰਨਾ ਮਰਜ਼ੀ ਉਹਨਾਂ ਨੂੰ ਚੰਗਾ ਬਣ ਕੇ ਦਿਖਾ ਦਿਓ, ਜਿੰਨੇ ਮਰਜ਼ੀ ਤੁਸੀਂ ਚੰਗੇ ਕੰਮ ਕਰ ਲਿਓ, ਉਹਨਾਂ ਨੇ ਨਿੰਦਿਆ ਹੀ ਕਰਨੀ ਹੈ। ਤੁਹਾਨੂੰ ਸ਼ਾਬਾਸ਼ ਨਹੀਂ ਮਿਲਣੀ ਹੈ ਉਹਨਾਂ ਕੋਲੋਂ। ਸ਼ਾਬਾਸ਼ ਦੀ ਆਸ ਨਾ ਰੱਖਿਓ, ਪਰ ਚੰਗੇ ਕੰਮ ਕਰਦੇ ਰਹੋ, ਪਰਉਪਕਾਰ ਕਰਦੇ ਰਹੋ, ਗੁਰੂ ਨਾਲ ਜੁੜੋ, ਸਭਨਾਂ ਦਾ ਭਲਾ ਮੰਗੋ, ਨਿੰਦਕਾਂ ਦਾ ਵੀ ਭਲਾ ਮੰਗੋ।
ਇਹ ਉਪਦੇਸ਼ ਮਿਲਦਾ ਅੱਜ ਦੇ ਸ਼ਬਦ ਵਿੱਚ। ਕੀ ਕਹਿ ਰਹੇ ਹਨ ਮਹਾਰਾਜ? ਨਿੰਦਕ ਗੁਰ ਕਿਰਪਾ ਤੇ ਹਟਿਓ। ਨਿੰਦਕ ਨਿੰਦਿਆ ਕਰਨ ਤੋਂ ਗੁਰੂ ਦੀ ਕਿਰਪਾ ਨਾਲ ਹੀ ਹਟ ਸਕਦਾ, ਗੁਰੂ ਹੀ ਹਟਾ ਸਕਦਾ, ਹੋਰ ਕੋਈ ਤਰੀਕਾ ਨਹੀਂ ਹੈ। ਨਿੰਦਿਆ ਕਰਨ ਵਾਲਾ ਜਦੋਂ ਗੁਰੂ ਨਾਲ ਜੁੜ ਜਾਂਦਾ, ਉਹਦਾ ਸੁਭਾਅ ਨਿੰਦਿਆ ਕਰਨ ਵਾਲਾ ਖਤਮ ਹੋ ਜਾਂਦਾ ਹੈ। ਪਾਰ ਬ੍ਰਹਮ ਪ੍ਰਭ ਭਏ ਦਿਆਲਾ, ਸ਼ਿਵ ਕੈ ਬਾਣ ਸਿਰ ਕਾਟਿਓ। ਜਦੋਂ ਪਾਰ ਬ੍ਰਹਮ ਪ੍ਰਭੂ ਉਹਦੇ ਉੱਤੇ ਦਇਆ ਕਰ ਦੇਵੇ, ਉਹਦੇ ਉੱਤੇ ਤਰਸ ਕਰੇ, ਉਹਦੇ ਉੱਤੇ ਮਿਹਰ ਕਰੇ, ਉਹਦੇ ਉੱਤੇ ਕਿਰਪਾ ਕਰੇ, ਉਹ ਪ੍ਰਭੂ ਐਸਾ ਹੈ, ਕਲਿਆਣ ਸਰੂਪ ਹੈ, ਭਾਵ ਸਾਰੇ ਸੁੱਖ ਦੇਣ ਵਾਲਾ ਹੈ, ਸਾਰੇ ਦੁੱਖ ਮਿਟਾਉਣ ਵਾਲਾ ਹੈ, ਸਭ ਤਰ੍ਹਾਂ ਦੇ ਆਨੰਦ ਪੈਦਾ ਕਰ ਦੇਣ ਵਾਲਾ ਹੈ, ਸਾਰੀਆਂ ਮੁਸੀਬਤਾਂ ਦੂਰ ਕਰ ਦੇਣ ਵਾਲਾ ਹੈ। ਉਹ ਐਸਾ ਕਲਿਆਣ ਸਰੂਪ ਹੈ ਉਹ ਪ੍ਰਭੂ। ਸ਼ਿਵ ਕੈ ਬਾਣ, ਬਾਣ ਮਨੇ ਤੀਰ, ਉਹ ਅਕਾਲ ਪੁਰਖ ਵਾਹਿਗੁਰੂ ਆਪਣੇ ਨਾਮ ਰੂਪੀ ਤੀਰ ਦੇ ਨਾਲ, ਗੁਰੂ ਆਪਣੇ ਨਾਮ ਰੂਪੀ ਤੀਰ ਦੇ ਨਾਲ, ਸ਼ਬਦ ਰੂਪੀ ਤੀਰ ਦੇ ਨਾਲ ਉਸ ਨਿੰਦਕ ਦੇ ਹੰਕਾਰ ਨੂੰ ਖਤਮ ਕਰ ਦਿੰਦਾ। ਹੰਕਾਰ, ਸ਼ਿਵ ਕੈ ਬਾਣ ਸਿਰ ਕਾਟਿਓ, ਹੰਕਾਰ ਦਾ ਸਿਰ ਕੱਟ ਦਿੰਦਾ, ਉਹਦਾ ਹੰਕਾਰ ਖਤਮ ਕਰਦਾ ਗੁਰੂ। ਜਿਹੜਾ ਨਿੰਦਿਆ ਕਰਨ ਵਾਲਾ ਨਾ, ਨਿੰਦਿਆ ਐਵੇਂ ਨਹੀਂ ਹੁੰਦੀ। ਜਿਹੜਾ ਨਿੰਦਿਆ ਕਰਦਾ ਉਸ ਨੂੰ ਸਮਝੋ ਇਹ ਹੰਕਾਰੀ ਹੈ, ਇਹਦੇ ਅੰਦਰ ਹੰਕਾਰ ਹੈ, ਇਹ ਹੰਕਾਰ ਹੈ। ਜਿਤਨੇ ਕੋਈ ਵੱਧ ਤੋਂ ਵੱਧ ਨਿੰਦਿਆ ਕਰੇਗਾ, ਉਤਨਾ ਹੀ ਵੱਡਾ ਹੰਕਾਰੀ ਹੁੰਦਾ। ਜਦੋਂ ਉਹ ਗੁਰੂ ਦੇ ਸਾਹਮਣੇ ਜਾਂਦਾ, ਗੁਰੂ ਆਪਣਾ ਐਸਾ ਤੀਰ ਮਾਰਦਾ, ਸ਼ਬਦ ਰੂਪੀ ਤੀਰ, ਆਪਣੇ ਨਾਮ ਰੂਪੀ ਤੀਰ ਦੇ ਨਾਲ, ਸ਼ਬਦ ਰੂਪੀ ਤੀਰ ਦੇ ਨਾਲ ਉਸ ਨਿੰਦਕ ਦਾ ਸਿਰ, ਭਾਵ ਹੰਕਾਰ, ਉਹਦਾ ਹੰਕਾਰ ਖਤਮ ਕਰ ਦਿੰਦਾ। ਜਦੋਂ ਹੰਕਾਰ ਖਤਮ ਹੋ ਗਿਆ ਤਾਂ ਉਹ ਸਤਿਗੁਰੂ ਦੇ ਚਰਨਾਂ ਵਿੱਚ ਢਹਿ ਪੈਂਦਾ। ਜਦੋਂ ਉਹਦਾ ਹੰਕਾਰ ਖਤਮ ਹੋ ਗਿਆ, ਫਿਰ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ, ਸਾਧ ਸੰਗਤ ਦਾ, ਗੁਰੂ ਦਾ ਦਾਸ ਬਣ ਜਾਂਦਾ। ਗੁਰੂ ਐਸੀ ਕਿਰਪਾ ਕਰਦਾ।
ਕਹਿੰਦੇ, ਪਾਰ ਬ੍ਰਹਮ ਪ੍ਰਭ ਭਏ ਦਿਆਲਾ, ਸ਼ਿਵ ਕੈ ਬਾਣ ਸਿਰ ਕਾਟਿਓ ਰਹਾਉ। ਕਾਲ ਜਾਲ ਜਮ ਜੋਹਿ ਨਾ ਸਕੈ, ਸੱਚ ਕਾ ਪੰਥਾ ਥਾਟਿਓ। ਜਦੋਂ ਕੋਈ ਗੁਰੂ ਨਾਲ ਜੁੜ ਗਿਆ, ਦੇਖੋ ਨਿੰਦਕ ਬੰਦਾ ਤਾਂ ਉਹੀ ਹੁੰਦਾ, ਪਹਿਲਾਂ ਗੁਰੂ ਨਾਲੋਂ ਟੁੱਟਿਆ ਹੋਇਆ ਸੀ, ਹੰਕਾਰ ਨਾਲ ਭਰਿਆ ਹੋਇਆ ਸੀ, ਨਿੰਦਿਆ ਹੀ ਕਰਦਾ ਫਿਰੀ ਜਾਂਦਾ ਸੀ। ਹੁਣ ਗੁਰੂ ਨਾਲ ਜੁੜ ਗਿਆ, ਹੁਣ ਗੁਰੂ ਨਾਲ ਜੁੜਿਆ, ਹੁਣ ਸੱਚ ਦਾ ਰਸਤਾ ਅਪਣਾ ਲਿਆ। ਸੱਚ ਕਾ ਪੰਥਾ, ਪੰਥਾ ਮਨੇ ਰਸਤਾ। ਹੁਣ ਸੱਚ ਦਾ ਰਾਹ ਫੜ ਲਿਆ ਉਸਨੇ। ਹੁਣ ਉਹਦੇ ਕੋਲੋਂ ਨਿੰਦਿਆ ਹੁੰਦੀ ਉਹ ਨਹੀਂ ਹੈ, ਨਿੰਦਿਆ ਕੋਈ ਕਰ ਨਹੀਂ ਰਿਹਾ ਹੁੰਦਾ, ਇਹ ਸੁਭਾਅ ਹੈ। ਉਹਦੇ ਕੋਲੋਂ ਨਿੰਦਿਆ ਆਪਣੇ ਆਪ ਹੀ ਹੋਈ ਜਾਂਦੀ ਹੈ, ਕਰੇ ਵੀ ਕੀ ਵਿਚਾਰਾ, ਜਦ ਪਿਆ ਹੋਏ ਕੁਰਾਹੇ ਹੈ, ਉਹਨੇ ਨਿੰਦਿਆ ਹੀ ਕਰਨੀ ਹੈ। ਉਹਦੇ ਕੋਲੋਂ ਆਪਣੇ ਆਪ ਹੀ ਨਿੰਦਿਆ ਹੋਈ ਜਾਂਦੀ ਹੈ। ਪਰ ਜਦੋਂ ਗੁਰੂ ਨਾਲ ਜੁੜ ਗਿਆ, ਹੁਣ ਉਹਦੇ ਕੋਲੋਂ ਨਿੰਦਿਆ ਹੋਏ ਨਹੀਂ ਰਹੀ। ਹੁਣ ਉਹ ਨਿੰਦਿਆ ਕਰ ਹੀ ਨਹੀਂ ਸਕਦਾ, ਕਿਉਂਕਿ ਸੱਚ ਦਾ ਰਸਤਾ ਪਕੜ ਲਿਆ ਉਸਨੇ। ਹੁਣ ਗੁਰੂ ਦੇ ਦੱਸੇ ਹੋਏ ਰਸਤੇ ਤੇ ਤੁਰ ਪਿਆ। ਹੁਣ ਉਹਦੇ ਕੋਲੋਂ ਨਿੰਦਿਆ ਹੁੰਦੀ ਉਹ ਨਹੀਂ ਹੈ। ਹੁਣ ਜੇ ਨਿੰਦਕ ਨੂੰ ਦੇਖਦਾ ਵੀ ਹੈ, ਕਿਸੇ ਨਿੰਦਕ ਨੂੰ ਦੇਖਦਾ, ਨਿੰਦਕ ਦੀ ਵੀ ਨਿੰਦਿਆ ਨਹੀਂ ਕਰਦਾ, ਫਿਰ ਵੀ ਇਹ ਸਮਝਦਾ ਕਿ ਇਹਦਾ ਸੁਭਾਅ ਹੈ, ਇਹ ਕੁਰਾਹੇ ਪਿਆ ਹੋਇਆ। ਫਿਰ ਵੀ ਉਹਦੇ ਲਈ ਬੇਨਤੀ ਕਰਦਾ, ਸਤਿਗੁਰੂ, ਹੇ ਅਕਾਲ ਪੁਰਖ ਵਾਹਿਗੁਰੂ, ਇਹਨੂੰ ਸੁਮੱਤ ਬਖਸ਼, ਇਹਦੇ ਉੱਤੇ ਕਿਰਪਾ ਕਰ, ਇਹਨੂੰ ਆਪਣੇ ਚਰਨਾਂ ਨਾਲ ਜੋੜ। ਉਸ ਨੂੰ ਵੀ, ਨਿੰਦਕ ਨੂੰ ਵੀ ਗੁਰੂ ਨਾਲ ਜੋੜਨ ਦਾ ਕੋਈ ਢੰਗ ਸੋਚੇਗਾ, ਯਤਨ ਕਰੇਗਾ ਕਿ ਇਹ ਵੀ ਗੁਰੂ ਨਾਲ ਜੁੜ ਜਾਵੇ। ਜਿਹੜੇ ਗੁਰੂ ਨਾਲ ਜੁੜੇ ਹੋਏ ਨਾ, ਉਹਨਾਂ ਦਾ ਇਹ ਯਤਨ ਹੁੰਦਾ ਕਿ ਸਾਰੇ ਹੀ ਗੁਰੂ ਨਾਲ ਜੁੜਨ। ਹੁਣ ਤੁਸੀਂ ਵੀ ਤਾਂ ਚਾਹੁੰਦੇ ਹੀ ਹੋਵੋਗੇ ਕਿ ਇੱਥੇ ਸਾਰਾ ਗੁਰਦੁਆਰਾ ਗੁਰੂ ਦੀ ਸੰਗਤ ਨਾਲ ਭਰੇ। ਮੈਂ ਵੀ ਚਾਹੁੰਦਾ ਕਿ ਇੱਥੇ ਗੁਰੂ ਦੀ ਸੰਗਤ ਜੁੜੇ, ਰੋਜ਼ ਸੰਗਤ ਵਿੱਚ ਆਉਣ ਸਾਰੇ। ਜਿਹੜੇ ਗੁਰੂ ਨਾਲ ਜੁੜੇ ਹੋਏ ਨਾ, ਉਹ ਇਹੀ ਚਾਹੁੰਦੇ ਕਿ ਸਾਰੇ ਹੀ ਗੁਰੂ ਨਾਲ ਜੁੜਨ। ਪਰ ਜਿਹੜੇ ਗੁਰੂ ਨਾਲ ਟੁੱਟੇ ਹੋਏ, ਉਹ ਜੁੜਿਆਂ ਹੋਇਆਂ ਦੀ ਵੀ ਨਿੰਦਿਆ ਕਰਨਗੇ ਵੀ ਪਤਾ ਨਹੀਂ ਕੀ ਕਰਨ ਜਾਂਦੇ ਉੱਥੇ, ਕੀ ਰੱਖਿਆ ਪਿਆ, ਉਹਨਾਂ ਨੇ ਇਦਾਂ ਕਹਿਣਾ। ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਨਾ, ਉਹ ਗੁਰੂ ਨਾਲ ਜਿਹੜੇ ਜੁੜੇ ਹੋਏ ਉਹਨਾਂ ਦੀ ਨਿੰਦਿਆ ਕਰਨਗੇ। ਲੈ ਕੀ ਪਿਆ ਉੱਥੇ, ਘਰੇ ਵਾਹਿਗੁਰੂ ਵਾਹਿਗੁਰੂ ਕਰ ਲਓ। 100 ਨੁਕਸ ਕੱਢ ਦੇਣੇ ਉਹਨਾਂ ਤੇ ਉਹਨਾਂ ਨੇ।
ਇਸ ਕਰਕੇ ਸਤਿਗੁਰੂ ਜੀ ਜੋ ਪਵਿੱਤਰ ਬਚਨਾਂ ਦੇ ਰਾਹੀਂ ਸਾਨੂੰ ਸਮਝਾਉਂਦੇ ਆ, ਕਹਿੰਦੇ ਜਿਹੜਾ ਗੁਰੂ ਨਾਲ ਜੁੜਿਆ ਹੋਇਆ, ਕਾਲ ਜਾਲ ਜਮ ਜੋਹ ਨਾ ਸਕੈ, ਆਤਮਿਕ ਮੌਤ ਉਹਨਾਂ ਦੇ ਉੱਤੇ ਕਦੇ ਨਹੀਂ ਆ ਸਕਦੀ। ਉਹ ਆਤਮਿਕ ਤੌਰ ਤੇ ਜਿਉਂਦੇ ਹੁੰਦੇ ਨੇ ਜਿਹੜੇ ਗੁਰੂ ਨਾਲ ਜੁੜੇ ਹੋਏ। ਦੇਖੋ, ਦੋ ਤਰ੍ਹਾਂ ਦੇ ਜੀਵਨ ਆ। ਸਰੀਰਕ ਜੀਵਨ ਸਾਰੇ ਜੀ ਰਹੇ, ਜਿਹੜੇ ਗੁਰੂ ਨਾਲ ਜੁੜੇ ਹੋਏ ਉਹ ਵੀ ਸਰੀਰਕ ਜੀਵਨ ਜੀ ਰਹੇ, ਖਾਂਦੇ ਪੀਂਦੇ ਤੁਰਦੇ ਫਿਰਦੇ, ਰੋਟੀਆਂ ਖਾਂਦੇ, ਸਾਹ ਚੱਲਦੇ ਉਹਨਾਂ ਦੇ, ਨਬਜ਼ ਚੱਲਦੀ ਹੈ, ਦਿਲ ਦੀ ਧੜਕਣ ਚੱਲਦੀ ਹੈ, ਜਿਹੜੇ ਗੁਰੂ ਨਾਲ ਜੁੜੇ ਹੋਏ। ਪਰ ਜਿਹੜੇ ਗੁਰੂ ਨਾਲ ਟੁੱਟੇ ਹੋਏ ਹੈ, ਉਹ ਵੀ ਤਾਂ ਤੁਰਦੇ ਫਿਰਦੇ, ਉਹ ਵੀ ਖਾਂਦੇ ਪੀਂਦੇ। ਸਰੀਰਕ ਜੀਵਨ ਦੋਹਾਂ ਦਾ ਹੀ ਬਰਾਬਰ ਆ, ਉਹ ਵੀ ਜੀ ਰਹੇ, ਅਸੀਂ ਵੀ ਜੀ ਰਹੇ। ਗੁਰਮੁਖ ਵੀ ਜੀ ਰਿਹਾ, ਮਨਮੁਖ ਵੀ ਜੀ ਰਿਹਾ, ਨਿੰਦਕ ਵੀ ਜੀ ਰਿਹਾ, ਜਿਹੜੇ ਗੁਰੂ ਨਾਲ ਜੁੜੇ ਹੋਏ ਉਹ ਵੀ ਜੀ ਰਹੇ। ਸਰੀਰਕ ਜੀਵਨ ਤਾਂ ਦੋਹੇ ਜੀ ਰਹੇ, ਪਰ ਇੱਕ ਜ਼ਰੂਰ ਫਰਕ ਹੈ, ਜਿਹੜਾ ਗੁਰੂ ਨਾਲ ਜੁੜਿਆ ਹੋਇਆ ਉਹ ਆਤਮਿਕ ਜੀਵਨ ਵੀ ਜੀ ਰਿਹਾ ਹੈ, ਰੱਬ ਨਾਲ ਜੁੜਿਆ, ਉਹਦੀ ਆਤਮਾ ਜਿਉਂਦੀ ਹੈ। ਜਿਹੜਾ ਗੁਰੂ ਨਾਲੋਂ ਟੁੱਟਿਆ ਹੋਇਆ ਉਹ ਸਰੀਰਕ ਜੀਵਨ ਜ਼ਰੂਰ ਜੀ ਰਿਹਾ ਹੈ, ਪਰ ਉਹਦੀ ਆਤਮਾ ਮਰ ਚੁੱਕੀ ਹੈ। ਉਹਦੀ ਆਤਮਾ ਸਰੀਰ ਵਿੱਚ ਇੱਦਾਂ ਹੈ ਜਿਵੇਂ ਕਬਰਸਤਾਨ ਵਿੱਚ ਪਈ ਹੁੰਦੀ ਹੈ। ਜਿਹੜਾ ਗੁਰਮੁਖ ਹੈ, ਗੁਰਮੁਖ ਦੀ ਆਤਮਾ ਉਹਦੇ ਸਰੀਰ ਵਿੱਚ ਇੱਦਾਂ ਹੈ ਜਿਵੇਂ ਸਵਰਗ ਵਿੱਚ ਹੈ। ਇਹ ਫਰਕ ਆ। ਜਿਹੜਾ ਮਨਮੁਖ ਹੈ ਉਹ ਸਰੀਰਕ ਜੀਵਨ ਜੀ ਰਿਹਾ, ਸਰੀਰਕ ਜੀਵਨ ਜੀ ਕੇ ਖਾਂਦਾ ਪੀਂਦਾ ਤੁਰਦਾ ਫਿਰਦਾ, ਇੱਕ ਦਿਨ ਲੰਘ ਜਾਏਗਾ ਇੱਥੋਂ, ਆਤਮਾ ਫੇਰ 84 ਲੱਖ ਜੂਨੀਆਂ 'ਚ ਭਟਕੇਗੀ। ਪਰ ਜਿਹੜਾ ਗੁਰਮੁਖ ਹੈ ਉਹ ਵੀ ਸਰੀਰਕ ਜੀਵਨ ਜੀ ਰਿਹਾ, ਖਾਂਦਾ ਪੀਂਦਾ ਉਹ ਵੀ, ਪਰ ਉਹਦੀ ਆਤਮਾ ਰੱਬ ਨਾਲ ਜੁੜੀ ਹੋਈ ਹੈ, ਪ੍ਰਭੂ ਨਾਲ ਜੁੜੀ ਹੋਈ ਹੈ। ਇਸ ਕਰਕੇ ਆਤਮਿਕ ਮੌਤ ਦਾ ਜਾਲ ਉਹਦੇ ਉੱਤੇ ਨਹੀਂ ਪੈ ਸਕਦਾ। ਸਤਿਗੁਰੂ ਜੀ ਕਹਿੰਦੇ, ਕਾਲ ਜਾਲ ਜਮ ਜੋਹੇ ਨਾ ਸਕੈ। ਸੱਚ ਕਾ ਪੰਥਾ ਥਾਟਿਓ, ਕਿਉਂਕਿ ਉਸਨੇ ਸੱਚ ਦਾ ਰਸਤਾ ਪਕੜਿਆ ਹੋਇਆ ਗੁਰਮੁਖ ਨੇ। ਅਸੀਂ ਕੇਵਲ ਸਰੀਰਕ ਜੀਵਨ ਦੇਖਦੇ ਹਾਂ ਵੀ ਫਲਾਣੇ ਦਾ ਜੀਵਨ ਬੜਾ ਵਧੀਆ ਹੈ, ਵਧੀਆ ਮਹਿਲਾਂ 'ਚ ਰਹਿ ਰਿਹਾ ਹੈ, ਬੜੇ ਸੁੱਖ ਮਾਣ ਰਿਹਾ ਹੈ, ਬਹੁਤ ਵਧੀਆ ਖਾਂਦਾ ਪੀਂਦਾ, ਵਧੀਆ ਕੱਪੜੇ ਪਹਿਨਦਾ, ਦੁਨੀਆ ਵਿੱਚ ਵੀ ਬੜੀ ਜੈ ਜੈਕਾਰ ਹੈ, ਬੜੀਆਂ ਸਲਾਮਾਂ ਹੁੰਦੀਆਂ ਉਸ ਨੂੰ। ਚਾਰ ਕੁ ਦਿਨ ਦੀਆਂ ਸਲਾਮਾਂ ਹੈ। ਤੁਸੀਂ ਦੇਖ ਹੀ ਰਹੇ ਬੜਿਆਂ ਬੜਿਆਂ ਨੂੰ, ਜਿਨ੍ਹਾਂ ਨੂੰ ਸਲਾਮਾਂ ਹੁੰਦੀਆਂ ਸੀ, ਮਿੱਟੀ 'ਚ ਮਿਲ ਜਾਂਦੇ। ਨਜ਼ਰੋਂ ਪੱਠੀ ਜੇ ਕਰੀ ਸੁਲਤਾਨਾ ਘਾਉ ਕਰਾਏਂਦਾ। ਬੜੇ ਬੜੇ ਸੁਲਤਾਨਾਂ ਨੂੰ ਮਿੱਟੀ 'ਚ ਰੋਲ ਦਿੰਦਾ ਉਹ।
ਇਸ ਕਰਕੇ ਕਾਲ ਜਾਲ ਜਮ ਜੋਹਿ ਨ ਸਕੈ, ਸੱਚ ਕਾ ਪੰਥਾ ਥਾਟਿਓ। ਜਿਨ੍ਹਾਂ ਨੇ ਸੱਚ ਦਾ ਰਸਤਾ ਪਕੜ ਲਿਆ, ਉਹ ਆਤਮਿਕ ਮੌਤ ਤੋਂ ਬਚ ਜਾਂਦੇ, ਕਿਉਂਕਿ ਉਹਨਾਂ ਦੇ ਕੋਲ ਵਾਹਿਗੁਰੂ ਦਾ ਨਾਮ ਧਨ ਹੁੰਦਾ। ਗੁਰੂ ਦੀ ਸੰਗਤ ਵਿੱਚ ਮਿਲ ਕੇ ਉਹਨਾਂ ਨੇ ਨਾਮ ਧਨ ਇਕੱਠਾ ਕਰ ਲਿਆ। ਉਹ ਐਸਾ ਨਾਮ ਧਨ ਹੈ, ਉਸ ਨੂੰ ਨਾਮ ਧਨ ਨੂੰ ਜਿੰਨਾ ਮਰਜ਼ੀ ਕੋਈ ਵਰਤੇ, ਜਿੰਨਾ ਮਰਜ਼ੀ ਕੋਈ ਖਾਵੇ, ਜਿੰਨਾ ਮਰਜ਼ੀ ਕੋਈ ਵੰਡੇ, ਉਹ ਮੁੱਕਦਾ ਨਹੀਂ ਹੈ। ਕਹਿੰਦੇ ਖਾਤ ਖਰਚਤ ਕਿਛ ਨਿਖੁੱਟਤ ਨਾਹੀ, ਰਾਮ ਰਤਨ ਧਨ ਖਾਟਿਓ। ਜਿਹੜੇ ਗੁਰਮੁਖ ਪਿਆਰੇ ਹਨ, ਉਹ ਗੁਰੂ ਦੀ ਸੰਗਤ ਵਿੱਚ ਮਿਲ ਕੇ ਕੀਮਤੀ ਨਾਮ ਰਤਨ, ਨਾਮ ਧਨ ਖੱਟਦੇ ਹਨ, ਇਕੱਠਾ ਕਰਦੇ ਹਨ। ਹੁਣ ਜਿਹੜੇ ਗੁਰੂ ਨਾਲੋਂ ਟੁੱਟੇ ਹੋਏ ਨਿੰਦਕ ਹਨ, ਉਹ ਦੂਜਾ ਧਨ ਇਕੱਠਾ ਕਰੀ ਜਾਂਦੇ, ਦਿਨ ਰਾਤ ਓਵਰ ਟਾਈਮ ਵੀ ਲਾਉਂਦੇ, ਬੇਅੰਤ ਦੁਨਿਆਵੀ ਧਨ ਇਕੱਠਾ ਕਰਦੇ। ਉਹ ਦੁਨਿਆਵੀ ਧਨ ਇਕੱਠਾ ਕਰਕੇ ਇੱਥੇ ਹੀ ਉਹ ਧਨ ਕਿਸੇ ਹੋਰ ਨੇ ਸਾਂਭ ਲੈਣਾ, ਆਪ ਜਮਾਂ ਦੇ ਵਸ ਪੈ ਜਾਣਾ। ਜਿਹੜੇ ਗੁਰਮੁਖ ਪਿਆਰੇ ਹਨ, ਉਹ ਦੁਨਿਆਵੀ ਧਨ ਵੀ ਕਮਾਉਂਦੇ ਹਨ ਆਪਣਾ ਸਰੀਰਕ ਨਿਰਵਾਹ ਕਰਨ ਵਾਸਤੇ, ਪਰ ਉਹਨਾਂ ਦਾ ਜਿਹੜਾ ਅਸਲ ਮਕਸਦ ਹੈ, ਉਹ ਗੁਰੂ ਨਾਲ ਜੁੜ ਕੇ ਨਾਮ ਧਨ ਇਕੱਠਾ ਕਰਨ ਦਾ ਹੁੰਦਾ ਹੈ। ਉਹ ਨਾਮ ਧਨ ਇਕੱਠਾ ਕਰਦੇ ਹਨ। ਕਹਿੰਦੇ ਰਾਮ ਰਤਨ ਧਨ ਖਾਟੇ, ਉਹ ਜਿਹੜੇ ਗੁਰਮੁਖ ਪਿਆਰੇ ਹਨ, ਉਹ ਵਾਹਿਗੁਰੂ ਦਾ ਨਾਮ ਧਨ ਇਕੱਠਾ ਕਰਦੇ ਹਨ। ਉਹ ਨਾਮ ਧਨ ਐਸਾ ਹੈ ਕਿ ਮੁੱਕਦਾ ਨਹੀਂ ਹੈ। ਉਹ ਖਾਂਦੇ ਵੀ ਆ ਅਤੇ ਦੂਜਿਆਂ ਨੂੰ ਵਰਤਾਉਂਦੇ ਵੀ ਆ। ਉਹ ਦੂਜਿਆਂ ਨੂੰ ਵੀ ਦੱਸਦੇ, ਗੁਰੂ ਦੀ ਗੱਲ ਸੁਣਦੇ ਆ, ਫਿਰ ਦੂਜਿਆਂ ਨੂੰ ਵੀ ਦੱਸਦੇ, ਆਪ ਗੁਰੂ ਨਾਲ ਜੁੜਦੇ, ਦੂਜਿਆਂ ਨੂੰ ਵੀ ਜੋੜਨ ਦਾ ਯਤਨ ਕਰਦੇ। ਹੁਣ ਜਿਹੜੇ ਨਿੰਦਕਾਂ ਕੋਲ ਕੀ ਹੈ? ਨਿੰਦਕ ਕੋਲ ਖੜ੍ਹ ਕੇ ਦੇਖ ਲਓ, ਉਹਨੇ 10 ਬੰਦਿਆਂ ਦੀ ਨਿੰਦਿਆ ਕਰ ਦੇਣੀ ਤੁਹਾਡੇ ਕੋਲ ਖੜ੍ਹੇ ਖੜ੍ਹੇ 5 ਮਿੰਟ ਵਿੱਚ। ਨਿੰਦਿਆ ਚੁਗਲੀਆਂ ਕਰਨ ਵਾਲਿਆਂ ਕੋਲ ਹੋਰ ਕੱਖ ਨਹੀਂ ਹੁੰਦਾ। ਇਸ ਕਰਕੇ ਉਹਨਾਂ ਤੇ ਬਚ ਕੇ ਰਹਿਣਾ ਚਾਹੀਦਾ। ਹੁਣ ਦੇਖੋ ਆਖਰੀ ਪੰਕਤੀਆਂ, ਕਹਿੰਦੇ ਭਸਮ ਭੂਤ ਹੋਆ ਖਿਨ ਭੀਤਰ ਆਪਣਾ ਕੀਆ ਪਾਇਆ। ਨਿੰਦਕ ਦਾ ਸੁਭਾਅ ਐਸਾ ਹੈ, ਆਪਣੇ ਸੁਭਾਅ ਦੇ ਕਾਰਨ ਨਿੰਦਿਆ ਕਰ ਕਰਕੇ ਦੁਖੀ ਹੋ ਰਿਹਾ ਹੈ।
ਜਿਹੜਾ ਨਿੰਦਕ ਹੈ, ਆਪਣੇ ਸੁਭਾਅ ਕਰਕੇ ਜੋ ਦੁਖੀ ਹੁੰਦਾ ਸੀ, ਜਦੋਂ ਉਹ ਗੁਰੂ ਨਾਲ ਜੁੜ ਗਿਆ, ਉਹਦਾ ਜਿਹੜਾ ਸੁਭਾਅ ਹੈ ਉਹ ਭਸਮਾ ਭੂਤ ਹੋ ਗਿਆ, ਭਾਵ ਖਤਮ ਹੋ ਗਿਆ ਜਦੋਂ ਗੁਰੂ ਨਾਲ ਜੁੜ ਗਿਆ। ਜਿਹੜਾ ਨਿੰਦਕ ਸੀ, ਨਿੰਦਿਆ ਕਰਨ ਵਾਲੇ ਦਾ ਸੁਭਾਅ ਭੈੜਾ ਸੁਭਾਅ, ਗੰਦਾ ਸੁਭਾਅ, ਜਦੋਂ ਗੁਰੂ ਨਾਲ ਜੁੜ ਗਿਆ ਨਾ, ਭਸਮਾ ਭੂਤ ਹੋ ਗਿਆ, ਉਹਦਾ ਸੁਭਾਅ ਖਤਮ ਹੋ ਗਿਆ। ਕਹਿੰਦੇ ਭਸਮਾ ਭੂਤ ਹੋਆ ਖਿਨ ਭੀਤਰ, ਇੱਕ ਖਿਨ ਵਿੱਚ ਹੀ ਗੁਰੂ ਨੇ ਉਹਦਾ ਸੁਭਾਅ ਬਦਲਤਾ। ਦੇਖੋ, ਜਦੋਂ ਨਾ ਕੋਈ ਗਲਤ ਬੰਦਾ ਹੋਵੇ, ਆਪਾਂ ਵੀ ਨਿੰਦਿਆ ਕਰ ਦਿੰਦੇ ਹਾਂ, ਆਪਾਂ ਵੀ ਕਰ ਦਿੰਦੇ ਕਿਸੇ, ਕਈ ਵਾਰੀ ਕੋਈ ਗਲਤ ਬੰਦਾ ਹੁੰਦਾ, ਭੈੜੇ ਸੁਭਾਅ ਵਾਲਾ ਹੋਵੇ, ਵਿਕਾਰੀ ਹੋਵੇ, ਅਸੀਂ ਵੀ ਨਿੰਦਿਆ ਕਰ ਦਿੰਦੇ ਹਾਂ। ਕਈ ਵਾਰ ਤਾਂ ਇੱਦਾਂ ਕਹਿੰਦੇ, ਹੇ ਸੱਚੇ ਪਾਤਸ਼ਾਹ, ਇਹ ਖਤਮੇ ਹੋ ਜਾਵੇ। ਦੇਖੋ, ਜਦੋਂ ਅਸੀਂ ਸਤਿਗੁਰੂ ਦੇ ਕੋਲ ਸਤਿਗੁਰੂ ਦੇ ਨਾਮ ਲੈ ਦਿੱਤਾ, ਹੇ ਸਤਿਗੁਰੂ ਇਹ ਖਤਮ ਹੋ ਜਾਵੇ, ਖਤਮ ਹੋਣ ਵਾਸਤੇ ਵੀ ਤਾਂ ਬੇਨਤੀ ਕਰੀ ਹੋਆ। ਇੱਦਾਂ ਵੀ ਤਾਂ ਕਹਿ ਸਕਦੇ ਹਾਂ ਆਪਾਂ, ਹੇ ਸੱਚੇ ਪਾਤਸ਼ਾਹ ਇਹਨੂੰ ਸੁਮੱਤ ਬਖਸ਼, ਇਹ ਵੀ ਤਾਂ ਕਹਿ ਸਕਦੇ। ਪਰ ਇਹ ਉਹੀ ਕਹੇਗਾ ਜਿਹੜਾ ਗੁਰੂ ਨਾਲ ਜੁੜਿਆ ਹੋਇਆ। ਉਹ ਕਦੇ ਵੀ ਕਿਸੇ ਦਾ ਬੁਰਾ ਮੰਗਦਾ ਹੀ ਨਹੀਂ ਹੈ। ਉਹ ਨਿੰਦਿਆ ਕਰਨ ਵਾਲੇ ਦਾ ਵੀ, ਜਿਹੜਾ ਵੱਡੇ ਤੇ ਵੱਡਾ ਵਿਕਾਰੀ ਹੈ, ਗਲਤ ਤੇ ਗਲਤ ਹੈ, ਪੂਰਾ ਵੱਡਾ ਪਾਪੀ ਹੈ, ਉਹਦੇ ਬਾਰੇ ਵੀ ਗੁਰੂ ਕੋਲੋਂ ਇਹੀ ਦਾਤ ਮੰਗੇਗਾ, ਸਤਿਗੁਰੂ ਇਹਨੂੰ ਸੁਮੱਤ ਬਖਸ਼, ਕਿਉਂਕਿ ਇਹ ਉਹਦਾ ਸੁਭਾਅ ਬਣਿਆ ਹੋਇਆ ਹੈ। ਬੰਦਾ ਤਾਂ ਉਹੀ ਹੈ। ਉਹਦੇ ਲਈ ਬੇਨਤੀ ਕਰੋ। ਉਹਦੀ ਆਪਾਂ ਕਈ ਵਾਰੀ ਨਿੰਦਿਆ ਕਰਦੇ, ਉਹਦਾ ਮਖੌਲ ਉਡਾਉਂਦੇ ਆਪਾਂ। ਕੋਈ ਗਲਤ ਬੰਦਾ ਹੁੰਦਾ, ਉਹਦਾ ਮਖੌਲ ਉਡਾਈਦਾ। ਉਹਦੇ ਲਈ ਬੇਨਤੀ ਕਰਨੀ ਚਾਹੀਦੀ ਹੈ। ਜਦੋਂ ਅਸੀਂ ਉਹਦੇ ਲਈ ਇਹ ਕਹਿ ਸਕਦੇ ਹਾਂ, ਇਹ ਮਰੇ ਜਾਵੇ, ਖਤਮੇ ਹੋ ਜਾਵੇ, ਉਹਦੇ ਲਈ ਆਪਾਂ ਬੇਨਤੀ ਵੀ ਤਾਂ ਕਰ ਸਕਦੇ, ਸੱਚੇ ਪਾਤਸ਼ਾਹ ਇਹਨੂੰ ਸੁਮੱਤ ਬਖਸ਼, ਇਹ ਵਧੀਆ ਜ਼ਿੰਦਗੀ ਬਤੀਤ ਕਰੇ, ਇਹਨੂੰ ਆਪਣੇ ਚਰਨਾਂ ਨਾਲ ਜੋੜ ਲਾ। ਇਹ ਵੀ ਤਾਂ ਮੰਗ ਸਕਦੇ ਹਾਂ ਆਪਾਂ। ਪਰ ਜਿਹੜਾ ਗੁਰਮੁਖ ਬੰਦਾ ਗੁਰੂ ਨਾਲ ਜੁੜਿਆ ਹੋਇਆ, ਉਹ ਇਹੀ ਬੇਨਤੀ ਕਰੇਗਾ, ਸੱਚੇ ਪਾਤਸ਼ਾਹ ਇਹਨੂੰ ਸੁਮੱਤ ਬਖਸ਼, ਇਹਨੂੰ ਆਪਣੇ ਚਰਨਾਂ ਨਾਲ ਜੋੜ। ਜਦੋਂ ਉਹ ਗੁਰੂ ਦੇ ਚਰਨਾਂ ਨਾਲ ਜੁੜ ਜਾਂਦਾ ਨਾ, ਉਹਦਾ ਇਹ ਗੰਦਾ ਸੁਭਾਅ ਭਸਮਾ ਭੂਤ ਹੋ ਜਾਂਦਾ, ਖਤਮ ਹੋ ਜਾਂਦਾ ਹੈ। ਭਸਮਾ ਭੂਤ ਹੋਆ ਖਿਨ ਭੀਤਰ ਆਪਣਾ ਕੀਆ ਪਾਇਆ। ਜਿਹੜੇ ਗਲਤ ਸੁਭਾਅ ਦੇ ਕਾਰਨ ਆਪਣੇ ਕੀਤੀ ਦਾ ਫਲ ਪਾਉਂਦਾ ਸੀ, ਉਹ ਦੁਖੀ ਹੁੰਦਾ ਸੀ, ਨਰਕਾਂ ਵਾਲੀ ਜ਼ਿੰਦਗੀ ਬਤੀਤ ਕਰ ਰਿਹਾ ਸੀ ਗੰਦੇ ਸੁਭਾਅ ਕਰਕੇ। ਕਹਿੰਦੇ ਉਹ ਸੁਭਾਅ ਭਸਮਾ ਭੂਤੇ ਕਰ ਦਿੱਤਾ ਗੁਰੂ ਨੇ, ਖਤਮ ਕਰ ਦਿੱਤਾ। ਭਸਮਾ ਭੂਤ ਹੋਆ ਖਿਨ ਭੀਤਰ ਆਪਣਾ ਕੀਆ ਪਾਇਆ, ਆਗਮ ਨਿਗਮ ਕਹੈ ਜਨ ਨਾਨਕ ਸਭ ਦੇਖੈ ਲੋਕ ਸਬਾਇਆ। ਦੇਖੋ ਆ ਕੀ ਕਿਹਾ ਗੁਰੂ ਸਾਹਿਬ ਨੇ ਆਖਰੀ ਪੰਕਤੀ ਵਿੱਚ, ਆਗਮ ਨਿਗਮ, ਉਹ ਅਕਾਲ ਪੁਰਖ ਵਾਹਿਗੁਰੂ ਦਾ ਹੈਰਾਨ ਕਰ ਦੇਣ ਵਾਲਾ ਤਮਾਸ਼ਾ, ਹੈਰਾਨ ਕਰ ਦੇਣ ਵਾਲੀ ਖੇਡ ਨਹੀਂ, ਹੈਰਾਨ ਕਰ ਦੇਣ ਵਾਲੀ ਖੇਡ ਨਹੀਂ ਹੈ। ਜਿਸ ਨਿੰਦਕ ਨੂੰ, ਪਾਪੀ ਨੂੰ ਲੋਕ ਬੁਰਾ ਕਹਿੰਦੇ ਸਨ, ਭੈੜਾ ਕਹਿੰਦੇ ਸਨ, ਅੱਜ ਉਹਦਾ ਨਿੰਦਿਆ ਵਾਲਾ ਸੁਭਾਅ ਖਤਮ ਹੋ ਗਿਆ, ਦੇਵਤਾ ਬਣਾ ਦਿੱਤਾ ਰੱਬ ਨੇ। ਆਗਮ ਨਿਗਮ ਕਹੈ ਜਨ ਨਾਨਕ ਸਭ ਦੇਖੈ ਲੋਕ ਸਬਾਇਆ। ਸਾਰੇ ਲੋਕ ਦੇਖ ਦੇਖ ਕੇ ਹੈਰਾਨ ਹੋ ਰਹੇ ਹੈ, ਉਹ ਕੈਸੀ ਰੱਬ ਨੇ ਖੇਡ ਵਰਤਾ ਦਿੱਤੀ, ਇਹਦਾ ਸੁਭਾਅ ਤਾਂ ਬਹੁਤ ਗੰਦਾ ਸੀ ਤੇ ਦੇਵਤਾ ਬਣ ਗਿਆ। ਉਹ ਵਾਹਿਗੁਰੂ ਇਦਾਂ ਕਰਨ ਵਾਲਾ ਖੇਡਾਂ। ਕੋਈ ਜ਼ਰੂਰੀ ਨਹੀਂ ਹੈ ਜਿਹੜਾ ਨਿੰਦਕ ਹੈ, ਪਾਪੀ, ਉਹ ਪਾਪੀ ਹੋ ਰਹੇ। ਅਜਾਮਲ ਸਾਰੀ ਜ਼ਿੰਦਗੀ ਪਾਪ ਕਰਦਾ ਰਿਹਾ, ਅੰਤਕਾਲ, ਜਦੋਂ ਅੰਤਕਾਲ ਆਇਆ, ਅਜਾਮਲ ਅਖੀਰ ਵੇਲੇ ਹੀ ਵਾਹਿਗੁਰੂ ਦਾ ਨਾਮ ਲੈ ਕੇ ਤਰ ਗਿਆ, ਦੇਵਤਾ ਬਣ ਗਿਆ। ਗਣਕਾ ਪਾਪਣ ਸਾਰੀ ਜ਼ਿੰਦਗੀ ਪਾਪ ਕਰਦੀ ਰਹੀ, ਬਦਲ ਦਿੱਤਾ। ਹੈਰਾਨ ਕਰ ਦੇਣਾ ਬੜਾ ਕੌਤਕ ਹੈ। ਸੱਜਣ ਠੱਗ, ਜਿਸ ਨੂੰ ਠੱਗ ਕਹਿੰਦੇ ਸੀ, ਦੇਵਤਾ ਬਣ ਗਿਆ। ਕੌਡਾ ਰਾਖਸ਼, ਹੈਰਾਨ ਕਰ ਦੇਣ ਵਾਲੀ ਖੇਡ ਨਹੀਂ ਹੈ। ਇਸ ਕਰਕੇ ਉਹ ਅਕਾਲ ਪੁਰਖ ਵਾਹਿਗੁਰੂ ਸਭ ਕੁਝ ਹੀ ਕਰ ਸਕਦਾ ਹੈ। ਜਿਹੜਾ ਉਹਦੇ ਨਾਲ ਜੁੜ ਜਾਂਦਾ, ਜਿੱਡਾ ਮਰਜ਼ੀ ਕੋਈ ਪਾਪੀ ਹੋਵੇ, ਨਿੰਦਕ ਹੋਵੇ, ਨਿੰਦਿਆ ਕਰਨ ਵਾਲਾ ਹੋਵੇ, ਉਹਦਾ ਸੁਭਾਅ ਬਦਲ ਕੇ ਗੁਰੂ ਆਪਣੇ ਵਰਗਾ ਸੁਭਾਅ ਬਣਾ ਦਿੰਦਾ, ਦੇਵਤਾ ਬਣਾ ਦਿੰਦਾ, ਉਹਦਾ ਜੀਵਨ ਸਫਲਾ ਹੋ ਜਾਂਦਾ, ਲੋਕ ਵੀ ਹੈਰਾਨ ਹੁੰਦੇ ਫਿਰ। ਸੋ ਇਸ ਕਰਕੇ ਸਤਿਗੁਰੂ ਜੀ ਨੇ ਅੱਜ ਇਸ ਪਵਿੱਤਰ ਬਚਨਾਂ ਦੇ ਰਾਹੀਂ ਨਿੰਦਕ ਦੀ ਉਹ ਗੱਲ ਕੀਤੀ ਹੈ, ਨਿੰਦਕ ਗੁਰ ਕਿਰਪਾ ਤੇ ਹਟਿਓ। ਕਿਸੇ ਨਿੰਦਕ ਦਾ ਸੁਭਾਅ ਤੁਸੀਂ ਬਦਲ ਨਹੀਂ ਸਕਦੇ।
ਨਿੰਦਕ ਨੂੰ ਯਤਨ ਕਰੋ ਕਿ ਉਹ ਗੁਰੂ ਦੀ ਸੰਗਤ ਨਾਲ ਜੁੜ ਜਾਵੇ। ਜੇ ਉਹ ਗੁਰੂ ਦੀ ਸੰਗਤ ਨਾਲ ਜੁੜ ਗਿਆ ਤਾਂ ਗੁਰੂ ਨੇ ਉਸ ਨਿੰਦਿਆ ਕਰਨ ਵਾਲੇ ਦਾ ਸੁਭਾਅ ਹੀ ਬਦਲ ਦੇਣਾ। ਉਹਦੇ ਕੋਲੋਂ ਫਿਰ ਨਿੰਦਿਆ ਹੋਣੀ ਹੋਣੀ ਹੈ। ਉਹਨੂੰ ਆਪਣੇ ਨਾਲ ਜੋੜੋ, ਉਹਨੂੰ ਪ੍ਰੇਰੋ, ਉਹਦੀ ਨਿੰਦਿਆ ਨਾ ਕਰੋ, ਉਸ ਨੂੰ ਬੁਰਾ ਨਾ ਆਖੋ, ਸਗੋਂ ਉਹਦੇ ਲਈ ਗੁਰੂ ਦੇ ਅੱਗੇ ਬੇਨਤੀ ਕਰੋ, ਉਸ ਨੂੰ ਪ੍ਰੇਰੋ। ਜਦੋਂ ਤੁਸੀਂ ਉਸ ਨੂੰ ਪ੍ਰੇਰੋਗੇ ਨਾ, ਇੱਕ ਵਾਰੀ ਤੁਹਾਨੂੰ ਪਊਗਾ ਵੀ ਉਹ ਪੁੱਠਾ, ਪਤਾ ਨਹੀਂ ਉਹਨੇ ਤੁਹਾਨੂੰ ਕੀ ਕਹਿ ਦੇਣਾ, ਫਿਰ ਵੀ ਗੁੱਸਾ ਨਾ ਕਰੋ, ਫਿਰ ਵੀ ਉਸ ਨੂੰ ਸਮਝਾਓ, ਫਿਰ ਵੀ ਉਸ ਨੂੰ ਸਮਝਾਓ ਬਈ ਨਹੀਂ, ਗੁਰੂ ਨਾਲ ਜੁੜ, ਗੁਰੂ ਦੀ ਬਾਣੀ ਸੁਣਿਆ ਕਰ, ਕੀਰਤਨ ਸੁਣਿਆ ਕਰ। ਗੁਰੂ ਐਸੀ ਕਿਰਪਾ ਕਰਦਾ ਹੈ, ਉਸ ਨੂੰ ਦੇਵਤਾ ਬਣਾ ਸਕਦਾ। ਸੋ ਇਹ ਵਿਚਾਰ ਸੀ, ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।